ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਸਾਂਝੀ ਕਰਨ ਵਾਸਤੇ ਜਾ ਰਿਹਾ, ਉਹ ਇੱਕ ਬਹੁਤ ਅਹਿਮ ਮੁੱਦਾ। ਅੱਜ ਦੀ ਅਖਬਾਰ ਨਵਾਂ ਜ਼ਮਾਨਾ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਤੇ ਵਧੀਆ ਲੇਖ ਜਿਹੜਾ ਉਹ ਲੱਗਾ, ਜਿਹਦੀ ਸੰਪਾਦਕੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ, ਡਾਕਟਰ ਅੰਬੇਡਕਰ ਦੇ ਹਿੰਦੂਤਵ ਦਰਮਿਆਨ ਸਮਝੌਤਾ ਰਹਿਤ ਵਿਚਾਰਧਾਰਕ ਖਾਈ, ਇਹ ਸਿਰਲੇਖ ਆ ਨਵਾਂ ਜ਼ਮਾਨਾ ਦਾ। ਇਹਦੇ ਵਿੱਚ ਇੱਕ ਦੋ ਗੱਲਾਂ ਬੜੀਆਂ ਅਹਿਮ ਜਿਹੜੀਆਂ ਉੱਭਰ ਕੇ ਸਾਹਮਣੇ ਆਈਆਂ। ਜਿਵੇਂ ਇੱਕ ਤਾਂ ਇਸ ਲੇਖ ਦੇ ਵਿੱਚ ਇਹ ਦਰਸਾਇਆ ਗਿਆ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਕਿਵੇਂ ਆਰਐਸਐਸ ਉਹਨੂੰ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ। ਇੱਕ ਪਾਸੇ ਤੁਸੀਂ ਪਿਛਲੇ ਦਿਨੀਂ ਅਮਿਤ ਸ਼ਾਹ ਦਾ ਉਹ ਵਿਵਾਦਿਤ ਬਿਆਨ ਜਿਹੜਾ ਅਜੇ ਤੱਕ ਚੱਲ ਰਿਹਾ, ਫਿਰ ਅੰਮ੍ਰਿਤਸਰ ਦੇ ਵਿੱਚ ਅੰਬੇਡਕਰ ਦੇ ਬੁੱਤ ਨਾਲ ਛੇੜਛਾੜ, ਇਹ ਸਾਰਾ ਕੁਝ ਚੱਲ ਰਿਹਾ। ਦੂਜੇ ਪਾਸੇ ਸੰਘ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਕਿਵੇਂ ਵਰਤਣਾ ਚਾਹੁੰਦਾ। ਇਸ ਲੇਖ ਦੇ ਵਿੱਚ ਜਿਹੜੀ ਪ੍ਰਮੁੱਖ ਗੱਲ ਹੈ, ਉਹ ਇਹ ਦੱਸੀ ਗਈ ਹੈ ਕਿ ਆਰਐਸਐਸ ਸੰਘ ਪਰਿਵਾਰ ਨੇ ਜਦੋਂ ਡਾਕਟਰ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਉਹਨਾਂ ਦੇ ਕੈਂਪਾਂ ਵਿੱਚ ਵਿਜ਼ਿਟ ਕੀਤਾ, ਦੌਰਾ ਕੀਤਾ, ਉਹ ਕਿੰਨੇ ਸਹਿਮਤ ਸਨ ਆਰਐਸਐਸ ਦੀ ਵਿਚਾਰਧਾਰਾ ਦੇ ਨਾਲ। ਪਰ ਨਾਲ ਹੀ ਇਸ ਲੇਖ ਦੇ ਵਿੱਚ ਇਹ ਵੀ ਸਾਫ਼ ਕਰ ਦਿੱਤਾ ਗਿਆ ਕਿ ਡਾਕਟਰ ਸਾਹਿਬ ਦੀਆਂ ਆਪਣੀਆਂ ਲਿਖਤਾਂ ਜਾਂ ਉਹਨਾਂ ਦੇ ਭਾਸ਼ਣਾਂ ਦੇ ਵਿੱਚ ਕਦੇ ਵੀ ਸੰਘ ਪਰਿਵਾਰ ਨਾਲ ਨੇੜਤਾ ਵਾਲੀ ਕੋਈ ਵੀ ਗੱਲ ਜਿਹੜੀ ਆ, ਉਹਨਾਂ ਨੇ ਕਦੇ ਵੀ ਨਹੀਂ ਕੀਤੀ। ਜਿਹੜਾ ਸੰਘ ਪਰਿਵਾਰ ਵੱਲੋਂ ਫੈਲਾਇਆ ਜਾ ਰਿਹਾ ਭਰਮ ਜਾਲ ਤੇ ਇਹ ਕੋਰਾ ਝੂਠ ਸਾਬਤ ਹੁੰਦਾ, ਇਹ ਸਪਸ਼ਟ ਤੌਰ ਤੇ ਸਾਹਮਣੇ ਇਸ ਲੇਖਕ ਨੇ ਇਸ ਲੇਖ ਦੇ ਵਿੱਚ ਸਪਸ਼ਟ ਕਰ ਦਿੱਤਾ, ਕੋਈ ਦੋ ਰਾਇ ਨਹੀਂ।
ਪਰ ਕੀ ਸ਼ੂਦਰ ਸਮਾਜ ਨੂੰ ਇਹ ਕਿਤੇ ਪਹਿਲੀ ਵਾਰਾਂ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ? ਕੀ ਸਨਾਤਨ ਧਰਮ ਦੇ ਨਾਲ ਸ਼ੂਦਰ ਸਮਾਜ ਦਾ ਕੋਈ ਲੈਣਾ ਦੇਣਾ ਹੈ? ਜਦੋਂ ਅਸੀਂ ਮਨੁਸਮ੍ਰਿਤੀ ਨੂੰ ਪੜ੍ਹਦੇ ਹਾਂ ਤਾਂ ਉਹਦੇ ਪਹਿਲਿਆਂ ਸ਼ਬਦਾਂ ਦੇ ਵਿੱਚ ਇਹ ਬੜਾ ਸਪਸ਼ਟ ਹੋ ਜਾਂਦਾ, ਸ਼ੂਦਰ, ਢੋਰ ਤੇ ਨਾਰੀ ਤਿੰਨੇ ਤਾੜਨਾ ਦੇ ਅਧਿਕਾਰੀ। ਯਾਨੀ ਕਿ ਪਸ਼ੂ, ਔਰਤ ਤੇ ਸ਼ੂਦਰ, ਇਹਨਾਂ ਨੂੰ ਇੱਕੋ ਜਿਹੀ ਕੈਟਾਗਰੀ ਦੇ ਵਿੱਚ ਲਿਆ ਗਿਆ। ਜੋ ਸ਼ੂਦਰ ਸਮਾਜ ਨੂੰ ਕਿਤੇ ਵੀ, ਕਿਉਂਕਿ ਚਾਰ ਵਰਨਾਂ ਦਾ ਜ਼ਿਕਰ ਹੁੰਦਾ, ਚਾਰ ਵਰਨ ਬ੍ਰਾਹਮਣ, ਖੱਤਰੀ ਤੇ ਵੈਸ਼ ਤੇ ਸ਼ੂਦਰ। ਇਹ ਜਿਹੜੇ ਚਾਰ ਵਰਨ ਬਣਾਏ ਗਏ ਆ, ਇਹਨਾਂ ਨੂੰ ਚੰਗੀ ਤਰ੍ਹਾਂ ਘੋਖਣ ਦੀ ਲੋੜ ਆ ਕਿ ਕਿਤੇ ਵੀ ਸਨਾਤਨ ਧਰਮ ਦੇ, ਹਿੰਦੂਤਵ ਦੇ ਸ਼ੂਦਰਾਂ ਦਾ ਨੇੜੇ ਰਹਿਣਾ ਜਾਇਜ਼ ਆ? ਕੀ ਇਹ ਵਖਰੇਵਾਂ ਮਨੁਸਮ੍ਰਿਤੀ ਨੇ ਆਪ ਜਿਹੜਾ ਵਿਧਾਨ ਹੈ ਮਨੂ ਨੇ ਲਿਖਿਆ, ਉਹਦੇ ਵਿੱਚ ਸਾਫ਼ ਨਹੀਂ ਆ? ਪਰ ਕਿਵੇਂ ਸ਼ੂਦਰਾਂ ਨੂੰ ਹਿੰਦੂ ਸਾਬਤ ਕਰਕੇ, ਹਿੰਦੂਆਂ ਦੇ ਨੇੜੇ ਤੇੜੇ ਸਾਬਤ ਕਰਕੇ ਕਿਵੇਂ ਵਰਤਿਆ ਜਾ ਰਿਹਾ ਤੇ ਕਿਵੇਂ ਜਿਹੜੇ ਬਹੁਤ ਘੱਟ ਲੋਕ ਆ ਉਹ ਕਿਵੇਂ ਆਪਣੀ ਗੱਦੀ ਨੂੰ ਕਾਇਮ ਰੱਖਦੇ ਆ। ਮੈਂ ਸਨਾਤਨ ਧਰਮ ਦੇ ਸਾਰੇ ਲੋਕਾਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਸਨਾਤਨ ਧਰਮ ਦੇ ਵਿੱਚ ਜਾਂ ਪਹਿਲੇ ਤਿੰਨ ਵਰਨਾਂ ਦੇ ਵਿੱਚ ਜਿਨ੍ਹਾਂ ਨੇ ਜਨਮ ਲਿਆ, ਉਹਨਾਂ ਚੋਂ ਬਹੁਤ ਸਾਰੇ ਲੋਕਾਂ ਨੇ ਆਪਣੇ ਧਰਮ ਦੀਆਂ ਜਿਹੜੀਆਂ ਊਣਤਾਈਆਂ ਉਹਨਾਂ ਨੂੰ ਉਜਾਗਰ ਕੀਤਾ, ਇਨਕਲਾਬੀ ਵਿਚਾਰ ਦਿੱਤੇ, ਅੱਗੇ ਵਧੇ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਖੱਤਰੀ ਵਰਨ ਦੇ ਵਿੱਚ ਜਨਮ ਲੈ ਕੇ ਉਹਨਾਂ ਨੇ ਉਹਨਾਂ ਦੀਆਂ ਖਾਮੀਆਂ ਜਿਹੜੀਆਂ, ਉਹਨਾਂ ਦੀਆਂ ਜਿਹੜੀਆਂ ਊਣਤਾਈਆਂ, ਉਹਨਾਂ ਨੂੰ ਉਜਾਗਰ ਕੀਤਾ ਤੇ ਸ਼ੂਦਰ ਸਮਾਜ ਦੇ ਨਾਲ ਜਿਹੜਾ ਹੋ ਰਿਹਾ ਵਿਤਕਰਾ, ਉਹਦੀ ਹਮਾਇਤ ਕਰਦਿਆਂ ਉਹਨੂੰ ਕੰਡਮ ਕਰਨ ਦੀ ਕੋਸ਼ਿਸ਼ ਕੀਤੀ। ਹੋਰ ਬਹੁਤ ਸਾਰੇ ਆਜ਼ਾਦੀ ਦੀ ਲੜਾਈ ਦੇ ਵਿੱਚ ਚੰਦਰ ਸ਼ੇਖਰ ਆਜ਼ਾਦ ਵਰਗੇ ਬੰਦੇ ਹਿੰਦੂ ਸਮਾਜ ਦੇ ਸਨ, ਪਰ ਉਹ ਇਨਕਲਾਬ ਤੇ ਆਪਣੀਆਂ ਉਹ ਜਿਹੜੀਆਂ ਖਾਮੀਆਂ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਖੜ੍ਹੇ ਨਜ਼ਰ ਆਏ। ਡਾਕਟਰ ਪਿਆਰੇ ਲਾਲ ਗਰਗ ਅੱਜ ਵੀ ਉਸੇ ਸਮਾਜ ਦੇ ਵਿੱਚੋਂ, ਲੇਕਿਨ ਉਹ ਲਗਾਤਾਰ ਇਹ ਗੱਲ ਕਰ, ਮੇਰੇ ਕਹਿਣ ਦਾ ਭਾਵ ਕਿ ਸਾਰੇ ਹਿੰਦੂ ਜਾਂ ਸਨਾਤਨੀ ਮਾੜੇ ਨਹੀਂ, ਉਹਨਾਂ ਦੇ ਵਿੱਚ ਵੀ ਇਹ ਸਾਰੀਆਂ ਗੱਲਾਂ ਨਹੀਂ। ਪਰ ਹੁਣ ਮੁੱਕਦੀ ਗੱਲ ਇਹ ਹੈ ਕਿ ਇਹ ਜਿਹੜਾ ਸ਼ੂਦਰ ਸਮਾਜ ਆ, ਜਿਹੜਾ ਸ਼ੂਦਰ ਵਰਨ ਆ, ਕੋਈ ਇਹਦੀ ਸਨਾਤਨ ਦੇ ਨਾਲ ਨੇੜਤਾ ਹੈ ਜਾਂ ਨਹੀਂ ਹੈ? ਤਾਂ ਇਹ ਸਪਸ਼ਟ ਹੋ ਜਾਂਦਾ ਕਿ ਜੇ ਮਨੂ ਸਮ੍ਰਿਤੀ ਨੂੰ ਧਿਆਨ ਨਾਲ ਵੇਖੀਏ ਤਾਂ ਸ਼ੂਦਰਾਂ ਦਾ ਇੱਕ ਪੈਸਾ ਵੀ ਮਤਲਬ ਸਨਾਤਨ ਧਰਮ ਦੇ ਨੇੜੇ ਤੇੜੇ ਵੀ ਨਹੀਂ ਹੈ। ਓਸ਼ੋ ਨੇ ਸਪਸ਼ਟ ਕਿਹਾ ਕਿ ਜਿਹੜਾ ਦਲਿਤ ਸਮਾਜ ਆ, ਜਿਹੜਾ ਸ਼ੂਦਰ ਆ, ਉਹਨਾਂ ਨੂੰ ਜੇ ਕਿਤੇ ਕਿਹਾ ਜਾਵੇ ਕਿ ਤੁਸੀਂ ਮੰਦਿਰ ਦੇ ਵਿੱਚ, ਜਿਹੜਾ ਸ਼ਬਦ ਬੜਾ ਕੌੜਾ, ਵੀ ਸ਼ੁਸ਼ੂ ਕਰਨ ਲਈ ਵੀ ਕਿਹਾ ਜਾਵੇ, ਪਿਸ਼ਾਬ ਕਰਨ ਲਈ ਵੀ ਕਿਹਾ ਜਾਵੇ, ਤਾਂ ਉਹਨਾਂ ਨੂੰ ਜਾਣਾ ਨਹੀਂ ਚਾਹੀਦਾ। ਓਸ਼ੋ ਇਹ ਗੱਲ ਵੀ ਕਹਿੰਦਾ ਹੈ ਕਿ ਸ਼ੂਦਰਾਂ ਦੀ ਗੁਲਾਮੀ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਦੋਂ ਇਹ ਲੜਾਈ ਲੜੀ ਗਈ ਕਿ ਸਾਨੂੰ ਮੰਦਰਾਂ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਗੁਲਾਮੀ ਦਾ ਹੋਰ ਲੰਮਾ ਰਸਤਾ ਉਹਨਾਂ ਨੂੰ ਹੋਰ ਗੁਲਾਮ ਕਰੇਗਾ। ਜਦੋਂ ਕਿਸੇ ਪੰਡਤ ਨੇ ਕਿਸੇ ਸ਼ੂਦਰ ਦਾ ਹੱਥ ਫੜਿਆ ਤੇ ਉਹਦੀ ਕਿਸਮਤ ਦੱਸਣੀ ਸ਼ੁਰੂ ਕੀਤੀ, ਇਹ ਸ਼ੂਦਰਾਂ ਦੀ ਗੁਲਾਮੀ ਦਾ ਹੋਰ ਵੱਡਾ ਜਿਹੜਾ ਉਹ ਜੁਗਾੜ ਐਂ ਕਹਿ ਲਈਏ ਕਿ ਸਨਾਤਨੀ ਉਹਨਾਂ ਲੋਕਾਂ ਨੇ, ਉਹਨਾਂ ਠੱਗਾਂ ਨੇ ਲਾ ਲਿਆ, ਜਿਹੜੇ ਸ਼ੂਦਰਾਂ ਨੂੰ ਵਰਤ ਕੇ ਉਹਨਾਂ ਦੇ ਸਿਰ ਤੇ ਰਾਜ ਕਰਦੇ। ਉਦਾਹਰਨ, ਜੇ ਰਾਮ ਮੰਦਿਰ ਬਣਿਆ ਤੇ ਰਾਮ ਮੰਦਿਰ ਦੇ ਵਿੱਚ ਲੜਨ ਵਾਲੇ ਲੋਕ, ਰਾਮ ਮੰਦਿਰ ਦੀ ਉਸਾਰੀ ਕਰਨ ਵਾਲੇ ਲੋਕ, ਉਸ ਮਸਜਿਦ ਨੂੰ ਢਾਉਣ ਵਾਲੇ ਲੋਕ, ਉਹਨਾਂ ਵਿੱਚ ਇੱਕ ਵੀ ਅੱਬਰ ਕਲਾਸ ਦਾ ਬ੍ਰਾਹਮਣ ਜਾਂ ਉਹਦਾ ਲੜਕਾ ਜਾਂ ਉਹਦਾ ਧੀ, ਉਹਦਾ ਪੁੱਤ ਕਿਤੇ ਵੀ ਭਾਗ ਨਹੀਂ ਲਿਆ। ਮਰਨ ਵਾਲੇ ਕੌਣ ਸਨ? ਸ਼ੂਦਰ ਸਮਾਜ ਦੇ, OBC, BC, SC, ST, ਜਿਨ੍ਹਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਹਿੰਦੂ ਹੋ, ਜਦੋਂ ਕਿ ਉਹ ਸਨਾਤਨੀ ਹੈ ਹੀ ਨਹੀਂ, ਕਿਸੇ ਵੀ ਤਰੀਕੇ ਨਾਲ ਉਹ ਸਾਬਤ ਨਹੀਂ ਹੁੰਦੇ। ਇਸੇ ਤਰ੍ਹਾਂ ਆ ਜਿਹੜਾ ਵੱਡਾ ਮੇਲਾ, ਕੁੰਭ ਦਾ ਮੇਲਾ ਚੱਲ ਰਿਹਾ, ਮੈਂ ਤੇ ਕਹੂੰ ਪਖੰਡ ਦਾ ਮੇਲਾ ਚੱਲ ਰਿਹਾ, ਜਿੱਥੇ ਦੁਨੀਆ ਭਰ ਦੇ ਪਖੰਡੀ ਲੋਕ ਸਾਧੂ ਸੰਤਾਂ ਦੇ ਰੂਪ ਵਿੱਚ ਇਕੱਠੇ ਹੋਏ। ਇੱਥੇ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ OBC, BC, SC, ST ਉਹਨਾਂ ਦੀ ਗਿਣਤੀ ਆ ਬਹੁਤ ਵੱਡੇ ਪੱਧਰ ਤੇ, ਚਾਹੇ ਉਹ ਦਿੱਲੀ ਰੇਲਵੇ ਸਟੇਸ਼ਨ ਦੀ ਭੱਜ ਦੌੜ ਦੇ ਵਿੱਚ ਮਰੇ ਜਾਂ ਉੱਥੇ ਮਰੇ। ਜਿਹੜੇ ਸ਼ਾਹੀ ਇਸ਼ਨਾਨ ਕਰਨ ਵਾਲੇ ਲੋਕ, ਜਿਹੜੇ ਅੱਬਰ ਕਲਾਸ ਦੇ ਲੋਕ, ਉਹਨਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਸਾਫ਼ ਘਟਨਾਵਾਂ ਜਿਹੜੀਆਂ ਇਹ ਸਾਫ਼ ਕਰ ਦਿੰਦੀਆਂ ਕਿ ਸਾਡੇ ਜਿਹੜੇ SC, ST ਜਾਂ ਜਿਹੜੇ ਸ਼ੂਦਰ ਜਿਨ੍ਹਾਂ ਨੂੰ ਕਿਹਾ ਗਿਆ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਵਰਤਿਆ ਜਾਂਦਾ।
ਉਹਨਾਂ ਨੂੰ ਮਰਵਾਇਆ ਜਾਂਦਾ, ਦੰਗਿਆਂ 'ਚ ਵਰਤਿਆ ਜਾਂਦਾ, ਪਰ ਉਹਨਾਂ ਦਾ ਸਨਾਤਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਵੀ ਗੱਲ ਸਾਫ਼ ਆ, ਪਰ ਉਹਨਾਂ ਨੂੰ ਵਰਤਿਆ ਜਾਂਦਾ। ਜਿਵੇਂ ਇਸ ਲੇਖ ਦੇ ਵਿੱਚ, ਇਸ ਨਵਾਂ ਜ਼ਮਾਨੇ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਆਪਣਾ ਹਮਾਇਤੀ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਇਸੇ ਤਰ੍ਹਾਂ ਸ਼ੂਦਰ ਸਮਾਜ ਦੇ ਲੋਕਾਂ ਨੂੰ ਵੀ ਕੀਤਾ ਗਿਆ, ਕਿਉਂਕਿ ਮਨੂ ਸਮ੍ਰਿਤੀ ਸਾਫ਼ ਕਰਦੀ ਹੈ ਕਿ ਜਿਹੜਾ ਸ਼ੂਦਰ ਆ, ਉਹ ਕਿਸੇ ਮੰਦਰ ਦੀ ਕੰਧ ਨੂੰ ਵੀ ਹੱਥ ਨਹੀਂ ਲਾ ਸਕਦਾ, ਵੇਖ ਨਹੀਂ ਸਕਦਾ, ਕੋਈ ਮੰਤਰ ਸੁਣ ਨਹੀਂ ਸਕਦਾ। ਜੇ ਸੁਣਦਾ ਤੇ ਕੰਨ 'ਚ ਸਿੱਕੇ ਪਾ ਦਿਓ, ਜੇ ਵੇਖਦਾ ਤੇ ਅੱਖਾਂ ਕੱਢ ਦਿਓ, ਜੇ ਬੋਲਦਾ ਤੇ ਜੀਭ ਕੱਟ ਦਿਓ। ਇਹ ਆਮ ਤੌਰ ਦੇ ਉੱਤੇ ਵੇਖਿਆ ਗਿਆ, ਇਹ ਸਾਡੇ ਸਾਹਮਣੇ ਆ ਤੇ ਅਸੀਂ ਇਹਨੂੰ ਵੇਖਿਆ ਤੇ ਪੜ੍ਹਿਆ ਤੇ ਸੁਣਿਆ ਕਿ ਉਹਨਾਂ ਲੋਕਾਂ ਨੇ ਕੀ ਕੀ ਜ਼ੁਲਮ ਜਿਹੜੇ ਆ ਉਹ ਸ਼ੂਦਰਾਂ ਤੇ ਕੀਤੇ। ਤੇ ਫਿਰ ਉਹਨਾਂ ਹਿੰਦੂ ਦੇਵੀ ਦੇਵਤਿਆਂ ਨੂੰ ਸ਼ੂਦਰ ਕਿਉਂ ਮੰਨਣ? ਕੀ ਕਾਰਨ ਹੈ? ਸਿਰਫ ਗੁੰਮਰਾਹ ਕਰਕੇ ਇਹਨਾਂ ਲੋਕਾਂ ਨੂੰ ਉਹਨਾਂ ਦੇ ਖੇਮੇ ਦੇ ਵਿੱਚ ਭੁਗਤਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਆਪਣੇ ਰਾਜ ਭਾਗ ਤੇ ਆਪਣੀਆਂ ਗੱਦੀਆਂ ਨੂੰ ਕਾਇਮ ਕਰਨ ਦਾ ਜਿਹੜਾ ਯਤਨ ਆ, ਉਹ ਲਗਾਤਾਰ ਜਿਹ 'ਚੋਂ ਕਾਮਯਾਬ ਵੀ ਆ, ਕਰ ਰਹੇ ਆ। ਕਿਉਂਕਿ ਸ਼ੂਦਰਾਂ ਦਾ ਜਦੋਂ ਕੋਈ ਹੈ ਹੀ ਨਹੀਂ, ਲੈਣਾ ਦੇਣਾ ਹੀ ਕੋਈ ਨਹੀਂ ਉਹਨਾਂ ਦੇ ਨਾਲ। ਹੁਣ ਤੁਸੀਂ ਇੱਕ ਚੀਜ਼ ਹੋਰ ਧਿਆਨ ਦੇ ਨਾਲ ਦੇਖੋ ਕਿ ਜਿਹੜੇ ਉੱਪਰਲੇ ਤਿੰਨ ਵਰਨ ਆ, ਉਹ ਕਿਸੇ ਵੀ ਵਰਨ ਨੂੰ ਪੁੱਛੋ, ਬ੍ਰਾਹਮਣ ਨੂੰ ਪੁੱਛੋ ਵੀ ਤੁਹਾਡੀ ਜਾਤ ਕੀ ਆ, ਹਾਂ, ਗੋਤ ਦੱਸਣਗੇ ਕਿ ਸਾਡੀ ਖਿੰਦੜੀਏ ਆ, ਬ੍ਰਹਮੀ ਆ, ਅਸੀਂ ਵਸ਼ਿਸ਼ਟ ਗੋਤ ਦੇ ਆ, ਫਲਾਣੀ ਗੋਤ ਦੇ ਆ। ਪਰ ਜਾਤ ਜਦੋਂ ਉਹਨਾਂ ਨੂੰ ਪੁੱਛੋ ਕਿ ਤੁਹਾਡੀ ਜਾਤ ਕੀ, ਉਹ ਕਹਿਣਗੇ ਬ੍ਰਾਹਮਣ। ਵੀ ਇਹ ਤਾਂ ਤੁਹਾਡਾ ਵਰਨ ਹੈ, ਪਰ ਜਦ ਜਾਤ ਕੀ ਹੈ? ਉਹ ਕਹਿਣਗੇ ਨਹੀਂ, ਸਾਡੀ ਜਾਤ ਵੀ ਇਹੋ ਹੀ ਹੈ। ਜਿਹੜਾ ਵਰਨ ਉਹੀ ਉਹਨਾਂ ਦੀ ਜਾਤ। ਖੱਤਰੀਆਂ ਦਾ ਵੀ ਇੱਦਾਂ, ਵੈਸ਼ਾਂ ਦਾ ਵੀ ਇੱਦਾਂ। ਪਰ ਜਦੋਂ ਸ਼ੂਦਰ ਸਮਾਜ ਦੀ ਗੱਲ ਆਉਂਦੀ ਤਾਂ ਸ਼ੂਦਰ ਸਮਾਜ ਦੇ ਵਿੱਚ ਕੀ ਦੇਖਣ ਨੂੰ ਮਿਲਿਆ? ਕੋਈ ਜੱਟ, ਕੋਈ ਜਾਟ, ਕੋਈ ਛੀਂਬਾ, ਕੋਈ ਮਹਿਰਾ, ਕੋਈ ਨਾਈ, ਕੋਈ ਘੁਮਿਆਰ, ਕੋਈ ਚਮਿਆਰ, ਕੋਈ ਮਜ਼੍ਹਬੀ ਸਿੰਘ, ਕੋਈ ਮਾਲੀ, ਮਤਲਬ ਜਾਤਾਂ ਦੇ ਵਿੱਚ ਸ਼ੂਦਰ ਸਮਾਜ ਨੂੰ ਵੰਡ ਦਿੱਤਾ। ਫਿਰ ਇੱਥੇ ਵੀ ਗੱਲ ਬਸ ਨਹੀਂ ਕੀਤੀ, ਵਰਤਿਆ ਕਿਵੇਂ ਜਾਂਦਾ ਮੈਂ ਤਾਂ ਦੱਸ ਰਿਹਾ ਕਿ ਇੱਥੇ ਵੀ ਗੱਲ ਬਸ ਨਹੀਂ ਕੀਤੀ, ਇਹਦੇ ਵਿੱਚ ਵੀ ਸ਼ੂਦਰ ਤੇ ਅਤੀ ਸ਼ੂਦਰ। ਹੁਣ ਇਹ ਉਸ ਬ੍ਰਾਹਮਣ ਦੀ ਵਿਹਲੇ ਰਹਿਣ ਦੀ, ਠੱਗੀ ਮਾਰਨ ਦੀ, ਵਰਤਣ ਦੀ ਨੀਤੀ ਜਿਹੜੀ ਆ, ਉਹਦੇ ਤਹਿਤ ਕੰਮ ਕੀਤਾ ਗਿਆ। ਅਗਰ ਕਿਸੇ ਜੱਟ ਨੂੰ, ਯਾਨੀ ਕਿਸਾਨ ਨੂੰ ਜਾਂ ਜਾਟ ਨੂੰ ਅਗਰ ਇਹ ਕਹਿ ਦਿੰਦੇ ਕਿ ਤੁਸੀਂ ਹੱਥ ਨਹੀਂ ਲਾ ਸਕਦੇ ਤੇ ਛੂਹ ਨਹੀਂ ਸਕਦੇ, ਤਾਂ ਫਿਰ ਖੇਤਾਂ 'ਚ ਕੰਮ ਕਰਕੇ, ਅਨਾਜ ਪੈਦਾ ਕਰਕੇ ਇਹਨਾਂ ਬ੍ਰਾਹਮਣਾਂ ਨੂੰ ਕੌਣ ਦਿੰਦਾ, ਇਹਨਾਂ ਵਰਨਾਂ ਨੂੰ ਕੌਣ ਦਿੰਦਾ? ਇਸ ਕਰਕੇ ਉਹਨੂੰ ਉਹਨਾਂ ਕਹਿ ਦਿੱਤਾ ਵੀ ਤੁਸੀਂ ਛੂਹ ਸਕਦੇ ਜੇ, ਕਿਉਂਕਿ ਇਹਨਾਂ ਨੇ ਅਨਾਜ ਖਾਣਾ ਸੀ। ਇਸੇ ਤਰ੍ਹਾਂ ਤਰਖਾਣ ਨੂੰ, ਲੁਹਾਰ ਨੂੰ, ਮਹਿਰੇ ਨੂੰ, ਨਾਈ ਨੂੰ ਇਸ ਕਰਕੇ ਛੂਹਣ ਦਾ ਇਜਾਜ਼ਤ ਦੇ ਦਿੱਤੀ ਕਿ ਤੁਸੀਂ ਛੂਹ ਸਕਦੇ ਜੇ। ਕਿਉਂ? ਕਿਉਂਕਿ ਇਹਨਾਂ ਦੇ ਕੰਮ, ਭਾਂਡੇ ਕਿੰਨੇ ਮਾਂਜਣੇ ਸੀ, ਜੂਠ ਕਿੰਨੇ ਚੁੱਕਣੀ ਸੀ। ਇਸ ਕਰਕੇ ਉਹਨਾਂ ਨੂੰ ਉਸ ਕੈਟਾਗਰੀ ਚੋਂ ਬਾਹਰ ਰੱਖਿਆ। ਪਰ ਅਤੀ ਸ਼ੂਦਰ ਜਿਹੜੇ ਵੇਖ ਵੀ ਨਹੀਂ ਸਕਦੇ, ਟੱਚ ਨਹੀਂ ਕਰ ਸਕਦੇ, ਉਹਨਾਂ ਦੇ ਵਿੱਚ ਜਿਹੜੇ ਮਲ ਮੂਤਰ ਚੁੱਕਣ ਵਾਲੇ ਲੋਕ, ਉਹਨਾਂ ਨੂੰ, ਜਿਹੜੇ ਜ਼ਿਆਦੀ ਮਿਹਨਤ ਕਰਨ ਵਾਲੇ, ਜਿਨ੍ਹਾਂ ਦੀ ਪੂਜਾ ਕਰਨੀ ਚਾਹੀਦੀ ਸੀ, ਉਹਨਾਂ ਲੋਕਾਂ ਨੂੰ ਕਿਹਾ ਕਿ ਨਹੀਂ, ਤੁਸੀਂ ਛੂਹ ਨਹੀਂ ਸਕਦੇ, ਵੇਖ ਨਹੀਂ ਸਕਦੇ। ਪਰ ਇੱਕ ਚੀਜ਼ ਸਾਰਿਆਂ ਲਈ ਬਰਾਬਰ ਰਹੀ। ਉਹ ਕੀ? ਉਹ ਇਹ ਕਿ ਤੁਸੀਂ ਗਿਆਨ ਪ੍ਰਾਪਤ ਨਹੀਂ ਕਰ ਸਕਦੇ, ਭਾਵੇਂ ਉਹ ਜੱਟ ਹੋਵੇ, ਜਾਟ ਹੋਵੇ, ਛੀਂਬਾ ਹੋਵੇ, ਨਾਈ ਹੋਵੇ, ਘੁਮਿਆਰ ਹੋਵੇ, ਛੂਹ ਸਕਦੇ, ਪਰ ਤੁਸੀਂ ਗਿਆਨ ਜਿਹੜਾ ਉਹ ਪ੍ਰਾਪਤ ਨਹੀਂ ਕਰ ਸਕਦੇ, ਤੁਸੀਂ ਪੜ੍ਹ ਲਿਖ ਨਹੀਂ ਸਕਦੇ। ਇਹ ਸਾਰੇ ਸ਼ੂਦਰਾਂ ਲਈ ਇੱਕੋ ਜਿਹਾ ਤੇ ਬਰਾਬਰ ਰਿਹਾ। ਇਹ ਸਾਰਾ ਕੁਝ ਦਰਸਾਉਂਦਾ ਕਿ ਸ਼ੂਦਰ ਸਮਾਜ ਦੇ ਜਿਹੜੇ ਲੋਕ ਹੈ, ਜਿਹੜੇ ਸ਼ੂਦਰ ਵਰਨ ਦੇ ਲੋਕ ਆ, ਉਹਨਾਂ ਦਾ ਸਨਾਤਨ ਧਰਮ ਦੇ ਨਾਲ, ਬ੍ਰਾਹਮਣਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਜਾਤੀ ਤੌਰ ਦੇ ਉੱਤੇ। ਵੈਸੇ ਮੈਂ ਗੱਲ ਕਰਾਂ, ਮੇਰੇ ਲਈ ਸਾਰੇ ਮਨੁੱਖ, ਇਸ ਧਰਤੀ ਦੇ ਸਾਰੇ ਮਨੁੱਖ ਇੱਕੋ ਜਿਹੇ ਆ। ਧਰਮ ਨੇ ਕਦੇ ਵੀ ਕਿਸੇ ਦਾ ਕੋਈ ਭਲਾ ਨਹੀਂ ਕੀਤਾ। ਧਰਮ ਨੇ ਨਵਾਂ ਰੱਬ ਪੈਦਾ ਕੀਤਾ, ਨਵਾਂ ਭਗਵਾਨ ਪੈਦਾ ਕੀਤਾ, ਨਵਾਂ ਪਰਮੇਸ਼ਰ ਪੈਦਾ ਕੀਤਾ ਤੇ ਉਹ ਪਰਮੇਸ਼ਰ ਲੜਾਈਆਂ ਫਸਾਦਾਂ ਦੀ ਜੜ੍ਹ ਬਣਿਆ। ਇਹ ਸਾਰਾ ਕੁਝ ਚੱਲਦਾ ਰਿਹਾ ਸਾਡੇ ਇਸ ਸਮਾਜ ਦੇ ਵਿੱਚ। ਹੁਣ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਕਿ ਜੇਕਰ BC, OBC ਜਾਂ SC, ST ਇਹਨਾਂ ਨੂੰ ਇੱਕ ਪਾਸੇ ਕਰ ਦਈਏ, ਇੱਕ ਬੰਨੇ ਕਰ ਦਈਏ, ਤਾਂ ਜਿਹੜਾ 80% ਹਿੰਦੂਆਂ ਦਾ ਠੱਪਾ ਲਾਇਆ ਜਾ ਰਿਹਾ ਵੀ 80% ਭਾਰਤ ਦੇ ਅੰਦਰ ਹਿੰਦੂ ਆ, ਇਹਨੂੰ ਹਿੰਦੂ ਰਾਸ਼ਟਰ ਬਣਾਉਣਾ, ਕੀ ਉਹ 80% ਬਚ ਸਕਦੇ ਆ? ਬਿਲਕੁਲ ਨਹੀਂ ਬਚ ਸਕਦੇ। ਇਸ ਕਰਕੇ ਗੁੰਮਰਾਹ ਕੀਤਾ ਜਾ ਰਿਹਾ ਸਾਨੂੰ। ਸ਼ੂਦਰ ਵਰਨ ਦੇ ਲੋਕਾਂ ਨੂੰ ਇਹ ਸਮਝਣ ਦੀ ਲੋੜ ਆ। ਪਹਿਲਾਂ ਵੰਡੀਆਂ ਪਾ ਕੇ, ਸਾਰਾ ਕੁਝ ਕਰਕੇ, ਵੰਡ ਕੇ ਤੇ ਸਾਨੂੰ ਗੁੰਮਰਾਹ ਕਰਕੇ ਸਾਡੇ ਲੋਕਾਂ ਦੇ ਉੱਤੇ ਓਟਵੇਂ ਠੱਗੀ ਮਾਰੀ ਗਈ, ਰਾਜ ਕੀਤਾ ਗਿਆ, ਜਿਹੜਾ ਅੱਜ ਤੱਕ ਜਾਰੀ ਹੈ। ਸੋ ਇਹਨੂੰ ਸਮਝਣ ਦੀ ਲੋੜ ਆ, ਇਸ ਵਰਗ ਨੂੰ ਕਿਰਤੀ ਵਰਗ ਦੇ ਵਿੱਚ ਤਬਦੀਲ ਕਰਨ ਦੀ ਲੋੜ ਆ ਵੀ ਇਹ ਸਾਰੇ ਕਿਰਤੀ ਲੋਕ ਆ, ਜਿਹੜੇ ਵਿਹਲੜ ਪਹਿਲਾਂ ਵੀ ਰਹਿਣਾ ਚਾਹੁੰਦੇ ਸੀ, ਥੰਡੇ ਖਾਣਾ ਚਾਹੁੰਦੇ ਸੀ, ਉਹ ਪੂਜਾ ਪਾਠ ਦੇ ਨਾਂ ਤੇ ਲੁੱਟਣਾ ਤੇ ਲੁੱਟਦੇ ਰਹੇ। ਹੁਣ ਵੀ, ਹੁਣ ਇੱਕ ਗੱਲ ਹੋਰ ਇਹਦੇ ਵਿੱਚ ਮੈਂ ਐਡ ਕਰਦੇ ਹਾਂ ਕਿ ਸ਼ੂਦਰ ਛੂਹ ਨਹੀਂ ਸਕਦਾ, ਵੇਖ ਨਹੀਂ ਸੀ ਸਕਦਾ, ਪਰ ਸ਼ੂਦਰਾਂ ਦੀਆਂ ਔਰਤਾਂ ਦੇ ਨਾਲ ਉਹ ਜੋ ਮਰਜ਼ੀ ਕਰ। ਔਰਤ ਨੂੰ ਇਨਸਾਨ ਸਨਾਤਨ ਧਰਮ ਦੇ ਵਿੱਚ ਸਮਝਿਆ ਹੀ ਨਹੀਂ ਗਿਆ। ਮਨੂ ਸਮ੍ਰਿਤੀ ਦੇ ਮੁਤਾਬਕ, ਮੈਂ ਆਪਣੇ ਕੋਲੋਂ ਕੁਛ ਨਹੀਂ ਕਹਿ ਰਿਹਾ, ਮਨੂ ਸਮ੍ਰਿਤੀ ਦੇ ਮੁਤਾਬਕ ਔਰਤ ਨੂੰ ਇਨਸਾਨ ਨਹੀਂ ਸਮਝਿਆ ਗਿਆ, ਉਹਨੂੰ ਇੱਕ ਵਸਤੂ, ਯੂਜ਼ ਕਰਨ ਦੀ ਵਸਤੂ ਇਹ ਸਮਝਿਆ ਗਿਆ। ਤੇ ਸ਼ੂਦਰਾਂ ਦੀਆਂ ਔਰਤਾਂ ਨੂੰ ਤਾਂ ਇੰਨਾ ਜਲੀਲ ਕੀਤਾ ਜਾਂਦਾ ਰਿਹਾ। ਕੇਰਲਾ ਦੇ ਵਿੱਚ ਅੱਜ ਵੀ ਉਸ ਭੈਣ ਦੀ ਯਾਦਗਾਰ ਬਣੀ ਹੈ, ਜਿਹਨੇ ਆਪਣੇ ਸਥਨ ਕੱਟ ਦਿੱਤੇ ਤੇ ਮੁੜ ਕੇ ਉਹਦੀ ਮੌਤ ਹੋ ਗਈ, ਕਿਉਂਕਿ ਬੱਚਾ ਜਨਮ ਤੋਂ ਬਾਅਦ ਉਹਨੂੰ ਦੁੱਧ ਚੁੰਘਾਉਣ ਦਾ ਵੀ ਟੈਕਸ ਇਹਨਾਂ ਠਾਕਰਾਂ ਵੱਲੋਂ, ਇਹਨਾਂ ਸਨਾਤਨੀਆਂ ਨੂੰ ਲਾਇਆ ਜਾਂਦਾ ਸੀ। ਤੇ ਜਦੋਂ ਉਹਦੀ ਕੁਰਬਾਨੀ ਦਿੱਤੀ ਤੇ ਫਿਰ ਉਹਨਾਂ ਨੂੰ ਬਲਾਊਜ਼ ਇੱਕ ਵੱਖਰੀ ਕਿਸਮ ਦਾ ਪਾਉਣ ਦੀ ਇਜਾਜ਼ਤ ਮਿਲੀ। ਅੱਜ ਉਹ ਸਮਾਂ ਨਹੀਂ, ਇਹ ਗੱਲ ਸਾਫ਼ ਆ, ਅੱਜ ਉਹ ਸਮਾਂ ਨਹੀਂ, ਪਰ ਇਹ ਸਾਰਾ ਕੁਝ ਔਰਤਾਂ ਨੇ ਆਪਣੇ ਪਿੰਡੇ ਤੇ ਵੀ ਹੰਢਾਇਆ ਤੇ ਸ਼ੂਦਰਾਂ ਨੇ ਵੀ ਇਹ ਜਲਤ ਭਰੀ ਜ਼ਿੰਦਗੀ ਜਿਹੜੀ ਆ ਉਹ ਕੱਟੀ। ਝਾੜੂ ਨੂੰ ਪਿੱਠ ਪਿੱਛੇ ਬੰਨ੍ਹ ਕੇ ਤੁਰਨਾ, ਇੱਕ ਸਮਾਂ ਸੀਮਾ ਦੇ ਵਿੱਚ ਅੰਦਰੋਂ ਬਾਹਰ ਨਿਕਲਣਾ, ਇਹ ਸਾਰਾ ਕੁਝ ਇਹ ਦਰਸਾਉਂਦਾ ਵੀ ਕਿੱਡਾ ਵੱਡਾ ਧੋਖਾ ਤੇ ਕਿੱਡਾ ਵੱਡਾ ਮਨੁੱਖ ਦੇ ਨਾਲ ਮਨੁੱਖ ਵੱਲੋਂ ਤਸ਼ੱਦਦ ਕੀਤਾ ਜਾਂਦਾ ਰਿਹਾ ਤੇ ਅੱਜ ਵੀ ਫਿਰ ਉਸੇ ਜਗ੍ਹਾ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਡਤ ਨੂੰ ਉਹਨਾਂ ਸਮਿਆਂ 'ਚ ਬਲਾਤਕਾਰ ਕਰ ਦੇਵੇ ਪੰਡਤ, ਕਿਸੇ ਦੀ ਇੱਜ਼ਤ ਲੁੱਟ ਲਵੇ ਕਿਸੇ ਗਰੀਬ ਦੀ, ਕੋਈ ਸਜ਼ਾ ਨਹੀਂ। ਕਤਲ ਕਰ ਦੇਵੇ, ਕੋਈ ਸਜ਼ਾ ਨਹੀਂ। ਇਸ ਚੀਜ਼ ਨੂੰ ਦੁਬਾਰਾ ਕਿਉਂ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹਦੇ ਅੰਸ਼ ਕਿੱਥੋਂ ਮਿਲਦੇ ਆ? ਤਾਂ ਤੁਸੀਂ ਪਿਛਲੀਆਂ ਘਟਨਾਵਾਂ ਨੂੰ ਦੇਖ ਸਕਦੇ ਹੋ। ਕਾਠਮੰਡੂ ਦੇ ਵਿੱਚ ਇੱਕ ਮੁਸਲਮਾਨ ਛੋਟੀ ਬੱਚੀ ਦੇ ਨਾਲ ਬਲਾਤਕਾਰ ਹੁੰਦਾ ਤੇ ਬਲਾਤਕਾਰ ਕਰਨ ਉਹ ਮੰਦਿਰ ਦੇ ਵਿੱਚ ਹੁੰਦਾ, ਤੇ ਉਸ ਤੋਂ ਬਾਅਦ ਉਹਨਾਂ ਬਲਾਤਕਾਰੀਆਂ ਦੀ ਹਮਾਇਤ ਦੇ ਉੱਤੇ BJP ਦੇ, RSS ਦੇ ਵਕੀਲ ਲੈਵਲ ਦੇ ਬੰਦੇ ਹਮਾਇਤ ਤੇ ਆ ਜਾਂਦੇ ਆ।
ਗੋਧਰਾ ਕਾਂਡ ਗੁਜਰਾਤ ਦੇ ਵਿੱਚ ਤੰਦੂਰ ਦੇ ਵਿੱਚ ਸਾੜ ਕੇ ਜਿਨ੍ਹਾਂ ਮਾਰਤੇ, ਜਿਹੜੇ ਬੜੇ ਫਖਰ ਨਾਲ ਕਹਿੰਦੇ ਕਿ ਅਸੀਂ ਜਦੋਂ ਉਹਨਾਂ ਬੱਚਿਆਂ ਨੂੰ ਐ ਸੁੱਟਿਆ ਤੇ ਉਹ ਭੁੜਕਦੇ ਤੇ ਸਾਨੂੰ ਬੜਾ ਮਜ਼ਾ ਆਉਂਦਾ ਸੀ। ਏਡੀਆਂ ਵੱਡੀਆਂ ਉਹਨਾਂ ਨੂੰ ਸਜ਼ਾਵਾਂ ਹੋਈਆਂ, ਪਰ ਉਹਨਾਂ ਦੀਆਂ ਸਜ਼ਾਵਾਂ ਮਾਫ ਕਰ ਦਿੱਤੀਆਂ ਗਈਆਂ, ਇਹ ਕਹਿ ਕੇ ਕਿ ਉਹ ਪੰਡਿਤ ਤੇ ਬੜੇ ਵਿਦਵਾਨ ਤੇ ਉਹਨਾਂ ਦਾ ਚਾਲ ਚੱਲਣ ਬਹੁਤ ਠੀਕ ਸੀ, ਇਸ ਕਰਕੇ ਤੇ ਬਾਹਰ ਆਉਣ ਤੇ ਉਹਨਾਂ ਨੂੰ ਹਾਰਾਂ ਨਾਲ ਸਵਾਗਤ ਕਰਨਾ। ਇਹ ਮਾਨਸਿਕਤਾ ਦਰਸਾਉਂਦੀ ਹੈ ਕਿ ਬੀਜੇਪੀ ਤੇ ਆਰਐਸਐਸ ਕਰਨਾ ਕੀ ਚਾਹੁੰਦੀ ਹੈ, ਅੰਬੇਡਕਰ ਨਾਲ ਕਿੰਨੀ ਸਹਿਮਤ ਆ ਤੇ ਕਿੰਨੀ ਅਸਹਿਮਤ ਆ, ਇਹ ਸਾਫ਼ ਆ। ਇੱਕ ਪਾਸੇ ਕਹੀ ਜਾਣਾ ਕਿ ਅੰਬੇਡਕਰ ਨੂੰ ਵਰਤਣਾ, ਦੂਜੇ ਪਾਸੇ ਅੰਬੇਡਕਰ ਦਾ ਵਿਰੋਧ ਕਰਨਾ, ਇਹ ਦੋ ਗੱਲਾਂ ਨਾਲ ਦੀ ਨਾਲ ਚੱਲ ਰਹੀਆਂ। ਸੋ ਇਸ ਕਿਸ਼ਤ ਦੇ ਵਿੱਚ ਮੈਂ ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਗਲੀ ਕਿਸ਼ਤ ਦੇ ਵਿੱਚ ਮੈਂ ਹੋਰ ਬਰੀਕੀ ਦੇ ਨਾਲ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗਾ। ਮੇਰੀ ਇੱਕ ਬੇਨਤੀ ਹੈ ਕਿ ਇਸ ਪੋਸਟ ਦੇ ਉੱਤੇ ਉਸਾਰੂ ਬਹਿਸ ਕਰਿਓ, ਉਸਾਰੂ ਗੱਲਾਂ ਲਿਖਿਓ, ਉਸਾਰੂ ਬਹਿਸ ਕਰਨ ਦੀ ਕੋਸ਼ਿਸ਼ ਕਰਿਓ। ਮੇਰਾ ਕਿਸੇ ਵੀ ਧਰਮ ਵਿਸ਼ੇਸ਼ ਜਾਂ ਕਿਸੇ ਨੂੰ, ਕਿਸੇ ਮਨ ਨੂੰ ਠੇਸ ਪਹੁੰਚਾਉਣ ਦਾ ਕੋਈ ਮਤਲਬ ਨਹੀਂ ਹੈ, ਨਾ ਹੀ ਮੈਂ ਚਾਹੁੰਦਾ। ਮੇਰੇ ਲਈ ਹਰ ਇਨਸਾਨ ਬਰਾਬਰ ਆ ਤੇ ਇੱਕੋ ਜਿਹਾ, ਤੇ ਹਰ ਕਿਰਤੀ ਮੇਰੇ ਲਈ ਵਿਸ਼ੇਸ਼ ਆ ਤੇ ਉਹ ਵਿਸ਼ੇਸ਼ ਰਹੂਗਾ। ਸੋ ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪਰ ਜਿਹੜੀਆਂ ਖਾਮੀਆਂ, ਜਿਹੜੀਆਂ ਕੁਰੀਤੀਆਂ, ਉਹਨਾਂ ਦਾ ਵਿਰੋਧ ਤੇ ਆਪਣੇ ਖੁੱਲ੍ਹੇ ਵਿਚਾਰ ਤੁਹਾਡੇ ਵਿੱਚ ਰੱਖੇ ਆ। ਮੇਰੀ ਇਹ ਪੋਸਟ ਚੰਗੀ ਲੱਗੇ, ਇਹਨੂੰ ਸਬਸਕ੍ਰਾਈਬ ਤੇ ਅਗਾਂਹ ਵੀ ਭੇਜਿਓ ਤਾਂ ਕਿ ਪਹੁੰਚੇ, ਤੇ ਜਿੱਥੇ ਕਿਤੇ ਮੇਰੇ ਵਿੱਚ ਵੀ ਕਮੀਆਂ, ਉਹ ਕੱਢਿਓ ਜ਼ਰੂਰ, ਪਰ ਉਸਾਰੂ ਢੰਗ ਨਾਲ। ਤੁਹਾਡਾ ਇਸ ਪੋਸਟ ਲਈ ਬਹੁਤ ਬਹੁਤ ਧੰਨਵਾਦ। ਅਗਲੀ ਪੋਸਟ ਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਇਹਦੇ ਸੰਬੰਧ ਵਿੱਚ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।